ਬਹੁਤ ਸਾਰੀਆਂ ਸੋਸ਼ਲ ਮੀਡੀਆ ਦੇ ਉੱਪਰ ਸਾਨੂੰ ਵਾਇਰਲ ਹੁੰਦੀਆਂ ਵੀਡੀਓਜ਼ ਦਿਖਾਈ ਦਿੰਦੀਆਂ ਨੇ। ਕੁਝ ਤਾਂ ਸਾਨੂੰ ਕਿਤੇ ਨਾ ਕਿਤੇ ਮੁਸਕਰਾਹਟ ਦਿੰਦੀਆਂ ਨੇ ਤੇ ਕੁਝ ਵੀਡੀਓਜ਼ ਨੂੰ ਵੇਖ ਕੇ ਅਸੀਂ ਹੈਰਾਨ ਤੇ ਪਰੇਸ਼ਾਨ ਹੋ ਜਾਂਦੇ ਹਾਂ। ਇੱਕ ਵੀਡੀਓ ਤਾਜ਼ਾ ਨਿਕਲ ਕੇ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਕੂਲ ਦੇ ਮਾਸੂਮ ਵਿਦਿਆਰਥੀ, ਸਕੂਲ ਦੇ ਮਾਸੂਮ ਸਟੂਡੈਂਟ ਜਿਹੜੇ ਨੇ, ਉਹਨਾਂ ਦੇ ਵੱਲੋਂ ਸਕੂਲ ਤੋਂ ਘਰੇ ਜਾਇਆ ਜਾ ਰਿਹਾ ਹੈ, ਪਰ ਜਿਸ ਆਟੋ ਦੇ ਵਿੱਚ ਉਹਨਾਂ ਨੂੰ ਲੱਦ ਕੇ ਲਿਜਾਇਆ ਜਾ ਰਿਹਾ ਹੈ ਤੇ ਜਿਸ ਤਰੀਕੇ ਦੇ ਨਾਲ ਸੁਰੱਖਿਆ ਨੂੰ ਛਿੱਕੇ ਟੰਗ ਕੇ ਇਸ ਆਟੋ ਚਾਲਕ ਦੇ ਵੱਲੋਂ ਉਹਨਾਂ ਦੀ ਜਾਨ ਜੋਖਮ ਦੇ ਵਿੱਚ ਪਾਈ ਹੋਈ ਹੈ, ਇਸ ਸਾਰੀ ਚੀਜ਼ ਨੂੰ ਵੇਖ ਕੇ ਇੱਕ ਵਾਰ ਤਾਂ ਆਮ ਹਰੇਕ ਪੰਜਾਬ ਦਾ ਵਿਅਕਤੀ ਸੋਚਣ ਦੇ ਲਈ ਮਜਬੂਰ ਹੁੰਦਾ ਹੈ ਕਿ ਭਾਈ, ਸਾਡੀ ਸੁਰੱਖਿਆ ਪ੍ਰਣਾਲੀ ਕਿੱਥੇ ਕੁ ਖੜੀ ਹੈ, ਕਿੱਥੇ ਕੁ ਖੜੋਂਦੀ ਹੈ। ਹਾਲਾਂਕਿ ਆਏ ਦਿਨ ਬਹੁਤ ਵੱਡੇ ਹਾਦਸੇ ਜਿਹੜੇ ਨੇ ਹੁੰਦੇ ਰਹਿੰਦੇ ਨੇ। ਮਾਸੂਮ ਬੱਚੇ ਕਦੇ ਬੱਸ ਦੇ ਵਿੱਚ ਚੜ੍ਹਦੇ ਡਿੱਗਦੇ ਨੇ, ਕਦੇ ਬੱਸ ਦੇ ਵਿੱਚ ਉਤਰਦੇ ਸਮੇਂ ਉਹਨਾਂ ਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ। ਪਰ ਇਹ ਆਟੋ ਚਾਲਕ ਦੇ ਵੱਲੋਂ ਤੁਸੀਂ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਦੀ ਜਾਨ ਦੇ ਨਾਲ ਖੇਡਿਆ ਜਾ ਰਿਹਾ ਹੈ। ਹਾਲਾਂਕਿ ਜਿਸ ਬਾਜ਼ਾਰ ਦੇ ਵਿੱਚੋਂ ਇਹ ਲੰਘ ਰਿਹਾ, ਉੱਥੋਂ ਵੀ ਕਿਸੇ ਦੇ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ ਕਿ ਇਹਨੂੰ ਰੋਕਿਆ ਜਾਵੇ, ਇਹਨੂੰ ਕਿਹਾ ਜਾਵੇ। ਸਭ ਤੋਂ ਵੱਡੀ ਜ਼ਿੰਮੇਵਾਰੀ ਮਾਪਿਆਂ ਦੀ ਹੈ, ਉਸ ਤੋਂ ਬਾਅਦ ਜ਼ਿੰਮੇਵਾਰੀ ਇਸ ਸਕੂਲ ਦੀ ਹੈ, ਜਿਸ ਸਕੂਲ ਦੇ ਵਿੱਚੋਂ ਇਸ ਆਟੋ ਨੂੰ ਲੱਦ ਕੇ ਬੱਚਿਆਂ ਦੇ ਨਾਲ ਭਰ ਕੇ ਸਕੂਲ ਦੇ ਵਿੱਚੋਂ ਭੇਜਿਆ ਗਿਆ ਕਿ ਘਰ ਪਰਤੀ ਇਹਨਾਂ ਬੱਚਿਆਂ ਨੂੰ ਛੱਡਿਆ ਜਾਵੇ। ਜੇਕਰ ਇਹਨਾਂ ਬੱਚਿਆਂ ਦੇ ਨਾਲ ਕੋਈ ਹਾਦਸਾ ਵਾਪਰ ਜਾਂਦਾ ਹੈ ਤਾਂ ਫਿਰ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਅਜਿਹੇ ਤਮਾਮ ਜਿਹੜੇ ਹਾਦਸੇ ਪਿਛਲੇ ਸਮੇਂ ਦੇ ਵਿੱਚ ਵੀ ਵਾਪਰੇ ਤੇ ਇਹਨਾਂ ਤਸਵੀਰਾਂ ਨੂੰ ਵੇਖ ਕੇ ਵੀ ਸਾਫ਼ ਤੌਰ ਦੇ ਉੱਪਰ ਅਸੀਂ ਸਮਝ ਸਕਦੇ ਹਾਂ ਕਿ ਕਿਸ ਤਰੀਕੇ ਇਹਨਾਂ ਬੱਚਿਆਂ ਦੀਆਂ ਮਾਸੂਮ ਜ਼ਿੰਦਗੀਆਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਹਾਲਾਂਕਿ ਇਸ ਦੀ ਵੀਡੀਓ ਜਿਹੜੀ ਹੈ ਉਹ ਬਣਾਈ ਗਈ, ਇੱਕ ਪਿੱਛੇ ਆਉਂਦੇ ਵਿਅਕਤੀ ਦੇ ਵੱਲੋਂ ਵੀਡੀਓ ਬਣਾਈ ਗਈ ਤੇ ਵੀਡੀਓ ਦੇ ਵਿੱਚ ਇਸ ਵਿਅਕਤੀ ਦੇ ਵੱਲੋਂ ਜੋ ਕੁਝ ਵੀ ਫਿਲਮਾਇਆ ਗਿਆ ਜਾਂ ਫਿਰ ਜੋ ਕੁਝ ਵੀ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਉਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਵੇਂ ਮਾਸੂਮ ਬੱਚੇ ਜਿਹੜੇ ਨੇ, ਜਿਹੜੇ ਕਿ ਵਿੱਚ ਵੀ ਆਟੋ ਦੇ ਲੱਦੇ ਪਏ ਨੇ ਤੇ ਪਿਛਲੇ ਪਾਸੇ ਨੂੰ ਲੱਤਾਂ ਕਰਕੇ ਜਿਹੜੇ ਬੱਚੇ ਬੈਠੇ ਨੇ, ਉਹਨਾਂ ਦੇ ਨਾਲ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ ਹੈ। ਜੇਕਰ ਇਹਨਾਂ ਬੱਚਿਆਂ ਦੇ ਵੱਲੋਂ ਇਸ ਆਟੋ ਦੇ ਵਿੱਚੋਂ ਬਾਹਰ ਡਿੱਗਿਆ ਗਿਆ ਤਾਂ ਵੀ ਸੱਟ ਫੇਟ ਵੱਜੇਗੀ ਤੇ ਜੇਕਰ ਇਹਨਾਂ ਬੱਚਿਆਂ ਦੇ ਵੱਲੋਂ ਬਾਹਰ ਡਿੱਗਣ ਤੇ ਉਪਰੰਤ ਪਿੱਛੋਂ ਕੋਈ ਆਉਂਦੀ ਤੇਜ਼ ਰਫ਼ਤਾਰ ਵਾਹਨ ਦੀ ਟੱਕਰ ਇਹਨਾਂ ਦੇ ਨਾਲ ਵੱਜ ਜਾਂਦੀ ਹੈ ਤਾਂ ਫਿਰ ਇਹਨਾਂ ਦੀ ਜਾਨ ਤੱਕ ਵੀ ਜਾ ਸਕਦੀ ਹੈ। ਅਜਿਹੇ ਬਹੁਤ ਸਾਰੇ ਮਾਮਲੇ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਦੇ ਰੂਪ ਦੇ ਵਿੱਚ ਵੀ ਤੁਹਾਡੇ ਨਾਲ ਸਾਂਝੇ ਕੀਤੇ। ਹਾਲਾਂਕਿ ਪੰਜਾਬ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਕਿਸ ਇਲਾਕੇ ਦੀ ਹੈ, ਕਿੱਥੋਂ ਦੀ ਹੈ, ਇਹਦੇ ਬਾਰੇ ਸਪਸ਼ਟ ਰੂਪ ਦੇ ਵਿੱਚ ਕੋਈ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਨਹੀਂ ਆਈਆਂ। ਪਰ ਇਸ ਤਰੀਕੇ ਦੇ ਨਾਲ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਜਾਨ ਜੋਖਮ ਦੇ ਵਿੱਚ ਪਾ ਕੇ ਕਿਹੜੇ ਕਾਰਨਾਮੇ ਕਰਨ ਦੀ ਕੋਸ਼ਿਸ਼ ਇਸ ਆਟੋ ਚਾਲਕ ਦੇ ਵੱਲੋਂ ਕੀਤੀ ਜਾ ਰਹੀ ਹੈ? ਸਕੂਲ ਦਾ ਤਮਾਮ ਜਿਹੜਾ ਸੁਰੱਖਿਆ ਸਟਾਫ ਹੈ ਜਾਂ ਫਿਰ ਕਹਿ ਲਈਏ ਸਕੂਲ ਦੇ ਵਿੱਚ ਪ੍ਰਬੰਧਕ ਜਿਹੜੇ ਨੇ, ਉਹਨਾਂ ਦੇ ਵੱਲੋਂ ਕੀ ਇਸ ਆਟੋ ਚਾਲਕ ਨੂੰ ਕਿਸੇ ਤਰੀਕੇ ਦੇ ਨਾਲ ਕੋਈ ਸਜ਼ਾ ਯਾਫਤਾ ਕੀਤਾ ਜਾਏਗਾ, ਕਿਸੇ ਤਰੀਕੇ ਦੇ ਨਾਲ ਇਸ ਨੂੰ ਜਿਹੜਾ ਦੱਸਿਆ ਜਾਏਗਾ ਕਿ ਭਾਈ ਐਵੇਂ ਬੱਚਿਆਂ ਦੀ ਜਾਨ ਦੇ ਨਾਲ ਖੇਡਣਾ ਨਹੀਂ ਚਾਹੀਦਾ? ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਦੋਂ ਹੀ ਮੁਕੰਮਲ ਹੋਣਗੀਆਂ ਜਦੋਂ ਤੁਹਾਡੇ ਵੱਲੋਂ ਇਸ ਖਬਰ ਨੂੰ ਵੱਧ ਤੋਂ ਵੱਧ ਸਾਂਝਾ ਕੀਤਾ ਜਾਏਗਾ ਤੇ ਇਸ ਸਕੂਲ ਦਾ ਪਤਾ ਲੱਗੇਗਾ, ਇਸ ਆਟੋ ਚਾਲਕ ਦਾ ਪਤਾ ਲੱਗੇਗਾ ਤੇ ਇਸ ਦੇ ਵੱਲੋਂ ਕੀਤੀ ਇਹ ਕਾਰਜਸਾਨੀ ਦੇ ਬਾਰੇ ਕੁਝ ਕਾਰਵਾਈਆਂ ਹੋਣਗੀਆਂ। ਸੋ ਘਟਨਾ ਘਟਣ ਤੋਂ ਬਾਅਦ ਜਾਂ ਫਿਰ ਕੋਈ ਹਾਦਸਾ ਹੋਣ ਤੋਂ ਬਾਅਦ ਤਾਂ ਸਾਡੇ ਵੱਲੋਂ ਇਹ ਤਾਂ ਲਿਖ ਦਿੱਤਾ ਜਾਂਦਾ ਹੈ ਕਿ ਭਾਈ ਬਹੁਤ ਮਾੜਾ ਹੋਇਆ, ਪਰ ਇਹ ਘਟਨਾਵਾਂ ਵਾਪਰਨ ਨਾ, ਇਸ ਦਾ ਕਰਕੇ ਵੀ ਸਾਨੂੰ ਐਸੀਆਂ ਖਬਰਾਂ ਜ਼ਰੂਰ ਸ਼ੇਅਰ ਕਰ ਦੇਣੀਆਂ ਚਾਹੀਦੀਆਂ ਨੇ, ਜ਼ਰੂਰ ਸਾਂਝੀਆਂ ਕਰ ਦੇਣੀਆਂ ਚਾਹੀਦੀਆਂ ਨੇ, ਤਾਂ ਕਿ ਅਜਿਹੇ ਹਾਦਸੇ, ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਨਾ ਵਾਪਰਨ ਤੇ ਜਿਨ੍ਹਾਂ ਦੇ ਵੱਲੋਂ ਇਹ ਕਾਰਜਸਾਨੀਆਂ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਪਰ ਵੀ ਬਣਦੀਆਂ ਪੁਲਿਸ ਦੀਆਂ ਕਾਰਵਾਈਆਂ ਹੋਣ, ਤਾਂ ਕਿ ਉਹਨਾਂ ਦੇ ਵੀ ਕੰਨ ਹੋ ਜਾਣ ਤੇ ਐਸੀਆਂ ਹਰਕਤਾਂ ਉਹਨਾਂ ਦੇ ਵੱਲੋਂ ਨਾ ਕੀਤੀਆਂ ਜਾਣ। ਕਮੈਂਟ ਸੈਕਸ਼ਨ ਦੇ ਵਿੱਚ ਇਸ ਖਬਰ ਬਾਰੇ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਕਰਨਾ ਬਿਲਕੁਲ ਨਾ ਭੁੱਲਣਾ।